ਜਲੰਧਰ ਕੋਰਟ ਦੇ ਵਿੱਚ ਰਾਜਕੁਮਾਰ ਰਾਓ ਦੇ ਵੱਲੋਂ ਸਰੈਂਡਰ ਕਰ ਦਿੱਤਾ ਗਿਆ ਹੈ। ਬਾਲੀਵੁੱਡ ਦਾ ਇੱਕ ਵੱਡਾ ਨਾਮ ਹੈ ਰਾਜਕੁਮਾਰ ਰਾਓ। ਮੂਵੀਜ਼ ਤੁਹਾਨੂੰ ਦੱਸਦਾ, ਉਹਨਾਂ ਦੀਆਂ ਬਹੁਤ ਸਾਰੀਆਂ ਤੁਸੀਂ ਦੇਖੀਆਂ ਹੋਣਗੀਆਂ। ਇੱਕ ਮੂਵੀ ਹੈ ਇਸਤਰੀ, ਇਸਤਰੀ 1, ਇਸਤਰੀ 2 ਆ ਚੁੱਕੀ ਹੈ। ਉਸ ਮੂਵੀ ਦੇ ਵਿੱਚ ਰਾਜਕੁਮਾਰ ਰਾਓ ਨਜ਼ਰ ਆਏ ਨੇ। ਇਸ ਤਰੀਕੇ ਨਾਲ ਬਹੁਤ ਸਾਰੀਆਂ ਮੂਵੀਜ਼ ਹੈਗੀਆਂ ਨੇ। ਖੈਰ, ਇਸ ਮੂਵੀ ਦੇ ਵੱਡੇ ਅਦਾਕਾਰ ਨਾਲ ਜੁੜੀ ਹੋਈ ਖਬਰ, ਇਸ ਦੇ ਨਾਲ ਹੀ ਸ਼ੁਰੂਆਤ। ਅਦਾਕਾਰ ਰਾਜਕੁਮਾਰ ਰਾਓ ਨੇ ਜਲੰਧਰ ਕੋਰਟ ਦੇ ਵਿੱਚ ਸਰੈਂਡਰ ਕਰ ਦਿੱਤਾ ਹੈ। ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਮਾਮਲਾ ਹੈ। ਅਦਾਕਾਰ ਦੇ ਖਿਲਾਫ ਅਰੈਸਟ ਵਾਰੰਟ ਜਾਰੀ ਹੋ ਗਿਆ ਸੀ। 30 ਜੁਲਾਈ ਨੂੰ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਹੋਏਗੀ। ਕੋਰਟ ਨੇ ਅਦਾਕਾਰ ਦੀ ਜ਼ਮਾਨਤ ਅਰਜ਼ੀ ਨਾਲ ਦੀ ਨਾਲ ਮਨਜ਼ੂਰ ਕਰ ਲਈ। ਇਸ ਤੋਂ ਭਾਵ ਇਹ ਹੈ ਕਿ ਇੱਕ ਵਾਰੀ ਪੇਸ਼ ਹੋਣਾ ਹੁੰਦਾ ਹੈ, ਪੇਸ਼ ਹੋ ਗਏ ਤੇ ਉੱਥੇ ਨਾਲ ਹੀ ਉਹਨਾਂ ਨੇ ਆਪਣੀ ਬੇਲ ਦੀ ਐਪਲੀਕੇਸ਼ਨ ਲਗਾ ਦਿੱਤੀ, ਉਸ ਨੂੰ ਮਨਜ਼ੂਰ ਕਰ ਲਿਆ ਗਿਆ। ਇਸ ਦਾ ਮਤਲਬ ਇਹ ਹੈ ਕਿ ਸਰੈਂਡਰ ਹੋਣ ਤੋਂ ਬਾਅਦ ਕੋਈ ਪੁਲਿਸ ਦੀ ਗ੍ਰਿਫਤਾਰੀ ਜਾਂ ਜੇਲ੍ਹ ਦੇ ਵਿੱਚ ਜਾਂ ਹਵਾਲਾਤ ਦੇ ਵਿੱਚ ਰਾਜਕੁਮਾਰ ਰਾਓ ਨਹੀਂ ਗਏ, ਪਰ ਉੱਥੇ ਅਰੈਸਟ ਵਾਰੰਟ ਆ ਗਿਆ ਸੀ, ਇਸ ਕਰਕੇ ਉਹਨਾਂ ਨੂੰ ਉੱਥੇ ਪਹੁੰਚਣਾ ਪਿਆ। ਉੱਥੇ ਪਹੁੰਚ ਕੇ ਉਹਨਾਂ ਨੇ ਕੋਰਟ ਦੇ ਸਾਹਮਣੇ ਆਪਣੀ ਗੱਲ ਰੱਖ ਦਿੱਤੀ, ਨਾਲ ਦੀ ਨਾਲ ਜ਼ਮਾਨਤ ਦੀ ਅਰਜ਼ੀ ਲਗਾ ਦਿੱਤੀ ਔਰ ਜ਼ਮਾਨਤ ਮਿਲ ਗਈ। ਕਾਬਲੇ ਗੌਰ ਹੈ, ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਇਹ ਪੂਰਾ ਮਾਮਲਾ ਹੈ। ਜ਼ਮਾਨਤ ਫਿਲਹਾਲ ਮਿਲ ਚੁੱਕੀ ਹੈ, ਪਰ ਜਲੰਧਰ ਰਾਜਕੁਮਾਰ ਰਾਓ ਪਹੁੰਚੇ। ਜੋ ਸਾਡੇ ਕੋਲ ਜਾਣਕਾਰੀ ਹੈ ਕਿ ਇਸ ਦਾ ਇਲਮ ਕਿਸੇ ਨੂੰ ਵੀ ਨਹੀਂ ਸੀ ਕਿ ਰਾਜਕੁਮਾਰ ਪਹੁੰਚ ਰਹੇ ਨੇ ਜਲੰਧਰ ਦੇ ਵਿੱਚ। ਬਿਲਕੁਲ ਚੁੱਪਚਾਪ ਤਰੀਕੇ ਦੇ ਨਾਲ ਉੱਥੇ ਉਹਨਾਂ ਦੀ ਐਂਟਰੀ ਹੁੰਦੀ ਹੈ। ਔਰ ਜਿਹੜੀ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਰਾਜਕੁਮਾਰ ਰਾਓ ਦੀ, ਇਹ ਅਦਾਕਾਰ ਬਹੁਤ ਚਰਚਾ ਦੇ ਵਿੱਚ, ਬਹੁਤ ਜ਼ਬਰਦਸਤ ਫਿਲਮਾਂ ਪਿਛਲੇ ਕੁਝ ਸਮੇਂ ਦੇ ਵਿੱਚ ਰਾਜਕੁਮਾਰ ਰਾਓ ਦੇ ਵੱਲੋਂ ਦਿੱਤੀਆਂ ਗਈਆਂ ਨੇ ਔਰ ਖੂਬ ਹਿੱਟ ਵੀ ਹੋਈਆਂ ਨੇ। ਔਰ ਇਸ ਸਮੇਂ ਚਰਚਾ ਦੇ ਵਿੱਚ ਤਾਂ ਬਾਲੀਵੁੱਡ ਦੇ ਵਿੱਚ ਜਿਹੜੇ ਨਾਮ ਹੈਗੇ ਨੇ, ਉਹਨਾਂ ਦੇ ਵਿੱਚੋਂ ਇੱਕ ਰਾਜਕੁਮਾਰ ਰਾਓ ਡੈਫੀਨਿਟਲੀ ਹੈਗੇ ਨੇ। ਪਰ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਇੱਕ ਮਾਮਲਾ ਸੀ, ਜਿਸ ਦੇ ਵਿੱਚ ਰਾਜਕੁਮਾਰ ਰਾਓ ਨੂੰ ਵੀ ਨਾਮਜ਼ਦ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਨਾਮ ਤੇ ਅਰੈਸਟ ਵਾਰੰਟ ਜਾਰੀ ਹੋ ਗਿਆ। ਖੈਰ, ਇਸ ਸਭ ਦੇ ਵਿਚਾਲੇ ਰਾਜਕੁਮਾਰ ਰਾਓ ਦੇ ਵੱਲੋਂ ਸਰੈਂਡਰ ਕਰ ਦਿੱਤਾ ਗਿਆ। ਰਾਜਕੁਮਾਰ ਰਾਓ ਅਦਾਲਤ ਦੇ ਵਿੱਚ ਪੇਸ਼ ਹੋ ਗਏ। ਸਰੈਂਡਰ ਦਾ ਸਿੱਧਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਜਾ ਕੇ ਅਦਾਲਤ ਦੇ ਸਾਹਮਣੇ ਪੇਸ਼ ਹੋ ਗਏ ਕਿ ਤੁਸੀਂ ਸਾਡੇ ਖਿਲਾਫ ਇਹ ਵਾਰੰਟ ਜਾਰੀ ਕੀਤਾ ਸੀ, ਲਓ ਮੈਂ ਆ ਗਿਆ। ਔਰ ਸਰੈਂਡਰ ਦੇ ਨਾਲ ਨਾਲ ਜਿਹੜੀ ਜ਼ਮਾਨਤ ਦੀ ਅਰਜ਼ੀ ਲਗਾ ਦਿੱਤੀ ਜਾਂਦੀ ਹੈ, ਉਹ ਬੇਲ ਐਪਲੀਕੇਸ਼ਨ ਮਨਜ਼ੂਰ ਹੋ ਗਈ। ਇਸ ਦਾ ਮਤਲਬ ਹੈ ਕਿ ਉਹ ਪੇਸ਼ ਹੋਣ ਤੋਂ ਬਾਅਦ ਚਲੇ ਗਏ। ਹੁਣ ਅੱਗੇ ਦੀਆਂ ਤਰੀਕਾਂ ਪੈਂਦੀਆਂ ਰਹਿਣਗੀਆਂ, ਜਦੋਂ ਅਦਾਲਤ ਚਾਹੇਗੀ ਤਾਂ ਰਾਜਕੁਮਾਰ ਰਾਓ ਨੂੰ ਉੱਥੇ ਤਲਬ ਕੀਤਾ ਜਾ ਸਕਦਾ ਹੈ। ਤਾਂ ਅਦਾਕਾਰ ਖਿਲਾਫ ਅਰੈਸਟ ਵਾਰੰਟ ਜਾਰੀ ਹੋਏ ਸਨ। ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਇਹ ਪੂਰਾ ਮਾਮਲਾ ਹੈ ਔਰ ਇਸ ਮਾਮਲੇ ਦੇ ਵਿੱਚ ਫਿਲਹਾਲ ਜੋ ਥੋੜੀ ਜਿਹੀ ਰਾਹਤ ਤੁਸੀਂ ਕਹਿ ਸਕਦੇ ਹੋ ਰਾਜਕੁਮਾਰ ਰਾਓ ਨੂੰ ਹੈ, ਕਿਉਂਕਿ ਨਾਲ ਦੀ ਨਾਲ ਜ਼ਮਾਨਤ ਮਿਲ ਗਈ ਹੈ। ਅੱਛਾ, ਜੇ ਜ਼ਮਾਨਤ ਨਾ ਮਿਲੀ ਹੋਵੇ ਤਾਂ ਫਿਰ ਦਿੱਕਤ ਹੁੰਦੀ ਹੈ, ਪਰ ਉਹ ਪੇਸ਼ ਹੋਏ, ਇੱਕ ਵੱਡਾ ਨਾਮ ਹੈ ਔਰ ਉੱਥੇ ਅਦਾਲਤ ਦੇ ਵਿੱਚ ਪਹੁੰਚ ਗਏ। ਅਦਾਲਤ ਦੇ ਵਿੱਚ ਪਹੁੰਚ ਕੇ ਆਪਣਾ ਪੱਖ ਰੱਖਿਆ। ਵਕੀਲਾਂ ਦੀ ਟੀਮ ਡੈਫੀਨਿਟਲੀ ਉਹਨਾਂ ਦੇ ਨਾਲ ਹੋਵੇਗੀ। ਪਹਿਲਾਂ ਤੇ ਪੇਪਰ ਸਾਰੇ ਤਿਆਰ ਹੁੰਦੇ ਨੇ ਵਕੀਲਾਂ ਦੇ ਵੱਲੋਂ ਵੀ, ਔਰ ਉੱਥੇ ਐਪਲੀਕੇਸ਼ਨ ਨਾਲ ਦੀ ਨਾਲ ਜ਼ਮਾਨਤ ਦੀ ਲਗਾਈ ਗਈ ਤੇ ਉਸ ਜ਼ਮਾਨਤ ਦੀ ਅਰਜ਼ੀ ਨੂੰ ਨਾਲ ਦੀ ਨਾਲ ਅਦਾਲਤ ਦੇ ਵੱਲੋਂ ਪ੍ਰਵਾਨ ਕਰ ਲਿਆ ਗਿਆ। ਰੁਖ ਕਰਦੇ ਹਾਂ ਜਲੰਧਰ ਤੋਂ, ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਸਹਿਜ ਜੁਨੇਜਾ। ਸਹਿਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ? ਮੈਨੂੰ ਥੋੜਾ ਜਿਹਾ ਮਾਮਲਾ ਵੀ ਸਮਝਾ ਦਿਓ, ਕੀ ਹੈ, ਕਿਹੜੇ ਮਾਮਲੇ 'ਚ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ?
ਬਿਲਕੁਲ ਗੌਰਵ, ਗੱਲ ਕਰੀਏ ਤਾਂ ਜਿਹੜਾ ਕਿ ਇੱਕ ਫਿਲਮ ਆਈ ਸੀਗੀ ਬਹਿਨ ਹੋ ਗਈ ਤੇਰੀ, ਜਿਹੜੀ ਇਹਨਾਂ ਦੀ ਉਸਦਾ ਇੱਕ ਪੋਸਟਰ ਸੀਗਾ ਜਿਹਦੇ ਵਿੱਚ ਜਿਹੜੇ ਰਾਜਕੁਮਾਰ ਰਾਓ ਖੁਦ ਭੋਲੇ ਸ਼ੰਕਰ ਬਣਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਕੀ ਹੈ ਉਹਨਾਂ ਵੱਲੋਂ ਮੋਟਰਸਾਈਕਲ ਤੇ ਬੈਠ ਕੇ ਫੋਟੋ ਖਿਚਵਾਈ ਗਈ ਸੀ, ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਸੀਗੀਆਂ। ਤਾਂ ਇਸ ਤਸਵੀਰ ਨੂੰ ਲੈ ਕੇ ਜਿਹੜਾ ਕਿ ਵਿਵਾਦ ਹੋਇਆ ਸੀਗਾ ਜਲੰਧਰ ਦੇ ਥਾਣਾ 5 ਦੇ ਵਿੱਚ, ਜਿਹੜਾ ਕਿ ਸ਼ਿਵ ਸੈਨਿਕਾਂ ਵੱਲੋਂ ਮਾਮਲਾ ਵੀ ਦਰਜ ਕਰਵਾਇਆ ਗਿਆ ਸੀਗਾ, ਜਿਸ ਵਿੱਚ ਕੋਰਟ ਵੱਲੋਂ ਜਦੋਂ ਸਮਨ ਕੀਤਾ ਗਿਆ ਤਾਂ ਉਹਨਾਂ ਵੱਲੋਂ ਪੇਸ਼ ਨਹੀਂ ਹੋਇਆ ਗਿਆ। ਜਦੋਂ ਰਾਜਕੁਮਾਰ ਰਾਓ ਪੇਸ਼ ਨਹੀਂ ਹੁੰਦੇ ਤਾਂ ਅਰੈਸਟ ਵਾਰੰਟ ਜਿਹੜੇ ਕੋਰਟ ਵੱਲੋਂ ਜਾਰੀ ਕੀਤੇ ਗਏ ਸੀਗੇ, ਤਾਂ ਅੱਜ ਉਹਨਾਂ ਵੱਲੋਂ ਸਰੈਂਡਰ ਕੀਤਾ ਗਿਆ। ਤਾਂ ਉਸ ਦੌਰਾਨ ਉਹਨਾਂ ਨੇ ਇਹ ਤਰਕ ਦਿੱਤਾ, ਉਹਨਾਂ ਦੇ ਵਕੀਲ ਵੱਲੋਂ, ਦਰਸ਼ਨ ਸਿੰਘ ਦਿਆਲ ਉਹਨਾਂ ਦੇ ਵਕੀਲ ਸੀਗੇ, ਤਾਂ ਉਹਨਾਂ ਵੱਲੋਂ ਤਰਕ ਦਿੱਤਾ ਗਿਆ ਕਿ ਜਿਹੜਾ ਉਹਨਾਂ ਦੇ ਸਮਨ ਸੀਗੇ ਉਹਨਾਂ ਦੇ ਪੁਰਾਣੇ ਐਡਰੈਸ ਤੇ ਜਾ ਰਹੇ ਸੀਗੇ, ਤਾਂ ਜਿਸ ਕਰਕੇ ਉਹਨਾਂ ਨੂੰ ਜਾਣਕਾਰੀ ਨਹੀਂ ਸੀਗੀ। ਜਦੋਂ ਹੁਣ ਉਹਨਾਂ ਨੇ ਨਵਾਂ ਐਡਰੈਸ ਜਿਹੜਾ ਕੀ ਹੈ ਆਪਣਾ ਕੋਰਟ ਦੇ ਵਿੱਚ ਦਾਖਲ ਕਰਵਾਇਆ ਹੈਗਾ, ਤਾਂ ਇਸ ਚੀਜ਼ ਨੂੰ ਲੈ ਕੇ ਹੁਣ ਜ਼ਮਾਨਤ ਵੀ ਦਿੱਤੀ ਹੈ ਤੇ ਅਗਲੀ ਸੁਣਵਾਈ ਜਿਹੜੀ ਹੈ 30 ਤਰੀਕ ਦੀ ਰੱਖੀ ਗਈ ਹੈ। ਜੀ ਗੌਰਵ।
ਠੀਕ ਹੈ, ਉੱਥੇ ਪਹੁੰਚੇ ਕਿਸੇ ਨੂੰ ਪਤਾ ਨਹੀਂ ਲੱਗਿਆ। ਮੈਂ ਇਸ ਕਰਕੇ ਵੀ ਕਿਉਂਕਿ ਦਰਸ਼ਕ ਇਹ ਉਮੀਦ ਕਰ ਰਹੇ ਹੋਣੇ ਆ ਕਿ ਜਲੰਧਰ ਕੋਰਟ ਦੇ ਵਿੱਚ ਸਰੈਂਡਰ ਕੀਤਾ, ਉੱਥੇ ਰਾਜਕੁਮਾਰ ਰਾਓ ਪਹੁੰਚੇ, ਤਾਂ ਉਹਨਾਂ ਦੀ ਤਸਵੀਰ ਤਾਂ ਕੋਈ ਦਿਖਾ ਦਿਓ।
ਬਿਲਕੁਲ, ਕਿਉਂਕਿ ਜਿਹੜਾ ਜਦੋਂ ਉਹ ਪਹੁੰਚੇ ਬਿਲਕੁਲ ਉਹ ਆਪਣੇ ਗੁਪਤ ਤਰੀਕੇ ਨਾਲ ਆਏ ਸੀ, ਜ਼ਿਆਦਾ ਸੁਰੱਖਿਆ ਨਹੀਂ ਸੀ ਉਹਨਾਂ ਦੇ ਨਾਲ ਤੈਨਾਤ, ਸਿਵਲ ਦੇ ਵਿੱਚ ਉਹਨਾਂ ਦੇ ਨਾਲ ਕਰਮੀ ਸੀਗੇ ਉਹਨਾਂ ਦੇ, ਔਰ ਨਾ ਹੀ ਉਹਨਾਂ ਨੇ ਜਿਹੜਾ ਕਿ ਮਾਸਕ ਚਿਹਰੇ ਤੇ ਪਹਿਨਿਆ ਹੋਇਆ ਸੀਗਾ। ਜਦੋਂ ਉਹ ਅੰਦਰ ਹੋਏ ਗਏ, ਕੋਰਟ ਦੇ ਸੁਣਵਾਈ ਹੋਈ, ਕਿਸੇ ਨੂੰ ਗੱਲ ਨਹੀਂ ਪਤਾ ਲੱਗੀ, ਕਿਉਂਕਿ ਕੋਰਟ ਵਿੱਚ ਵੀ ਜਿਹੜੀ ਹਰ ਚੀਜ਼ ਨੂੰ ਗੁਪਤ ਰੱਖਿਆ ਜਾਂਦਾ ਹੈਗਾ ਤੇ ਗੁਪਤ ਤਰੀਕੇ ਦੇ ਨਾਲ ਜਿਹੜੀ ਇਹ ਸੁਣਵਾਈ ਹੈਗੀ, ਕਿਉਂਕਿ ਕਾਫੀ ਵੱਡੇ ਅਦਾਕਾਰ ਨੇ, ਤਾਂ ਜਦੋਂ ਇਹ ਚੀਜ਼ ਪਬਲਿਕ ਸਿਟੀ ਹੋ ਜਾਂਦੀ ਹੈ ਤਾਂ ਫਿਰ ਲੋਕ ਜਿਹੜਾ ਇਕੱਠੇ ਹੋ ਜਾਂਦੇ ਨੇ, ਮੀਡੀਆ ਇਕੱਠੀ ਹੋ ਜਾਂਦੀ ਹੈ। ਇਸ ਚੀਜ਼ ਨੂੰ ਲੈ ਕੇ ਗੁਪਤ ਰੱਖ ਕੇ ਜਿਹੜਾ ਕੀ ਹੈ ਸੁਣਵਾਈ ਕੀਤੀ ਗਈ ਹੈਗੀ ਹੈ। ਤਾਂ ਜਦੋਂ ਸ਼ਾਮ ਵੇਲੇ ਜਦੋਂ ਇਸ ਚੀਜ਼ ਬਾਰੇ ਜਾਣਕਾਰੀ ਮਿਲੀ ਤਾਂ ਅਸੀਂ ਜਿਹੜਾ ਕਿ ਦਰਸ਼ਕਾਂ ਤੱਕ ਸਾਂਝੀ ਕਰ ਰਹੇ ਹਾਂ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਡੈਫੀਨਿਟਲੀ ਐਡਾ ਵੱਡਾ ਸਟਾਰ ਉੱਥੇ ਪਹੁੰਚਿਆ ਹੋਵੇ, ਆਮ ਤੌਰ ਤੇ ਜੇ ਰੌਲਾ ਪੈ ਜਾਵੇ ਤਾਂ ਫਿਰ ਉੱਥੇ ਬਹੁਤ ਸਾਰੇ ਫੈਨਸ ਵੀ ਪਹੁੰਚ ਜਾਣੇ ਸੀ, ਤਾਂ ਨਾ ਕੋਈ ਰੌਲਾ ਰੱਪਾ, ਨਾ ਕੋਈ ਬਹੁਤੀ ਸਿਕਿਉਰਿਟੀ, ਮੂੰਹ ਦੇ ਉੱਤੇ ਮਾਸਕ ਲਗਾ ਕੇ ਰਾਜਕੁਮਾਰ ਰਾਓ ਪਹੁੰਚੇ ਔਰ ਉਸ ਤੋਂ ਬਾਅਦ ਉੱਥੇ ਸਰੈਂਡਰ ਕਰਕੇ ਜੋ ਵੀ ਅਦਾਲਤੀ ਕਾਰਵਾਈ ਹੈ ਉਸ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਉਹ ਫਿਰ ਇੱਕਦਮ ਤੋਂ ਰਵਾਨਾ ਹੋ ਗਏ। ਦੇਖੋ, ਕਿਹਾ ਜਾਂਦਾ ਕਿ ਕਾਨੂੰਨ ਸਭ ਤੋਂ ਉੱਤੇ ਹੈ ਔਰ ਬਾਖੂਬੀ ਰਾਜਕੁਮਾਰ ਰਾਓ ਵੀ ਇਸ ਗੱਲ ਨੂੰ ਸਮਝਦੇ ਹੋਣੇ ਹੈ ਤੇ ਅਦਾਲਤ ਦੇ ਅੱਗੇ ਪੇਸ਼ ਹੋ ਗਏ। ਖੈਰ, ਜਦੋਂ ਵੱਡੇ ਸਟਾਰ ਨੂੰ ਵੀ ਅਦਾਲਤ ਦੇ ਵਿੱਚ ਆ ਕੇ ਪੇਸ਼ ਹੋਣਾ ਹੋਵੇ ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੋਕ ਸਭਾ ਦੇ ਵਿੱਚ ਕਾਂਗਰਸ ਦੇ ਐਮਪੀ ਦੀਪਿੰਦਰ ਹੁੱਡਾ ਨੇ ਇੱਕ ਸਟੇਟਮੈਂਟ ਦਿੱਤੀ ਜਿਸ ਨੂੰ ਲੈ ਕੇ ਖੂਬ ਇਸ ਸਮੇਂ ਚਰਚਾ ਹੋ ਰਹੀ ਹੈ। ਕਾਬਲੇ ਗੌਰ ਇਹ ਹੈ ਕਿ ਇੰਡੀਆ ਪਾਕਿਸਤਾਨ ਦੇ ਵਿਚਾਲੇ ਜੋ ਹਾਲਾਤ ਬਣੇ ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਦੇ ਉੱਤੇ ਇਹ ਪੂਰੀ ਚਰਚਾ ਜਾਰੀ ਹੈ ਤੇ ਆਪਰੇਸ਼ਨ ਸਿੰਦੂਰ ਦੇ ਉੱਤੇ ਚਰਚਾ ਦੇ ਦੌਰਾਨ ਦੀਪਿੰਦਰ ਹੁੱਡਾ ਬੋਲ ਰਹੇ ਸਨ ਤਾਂ ਉਹਨਾਂ ਨੇ ਕਿਹਾ ਕਿ 28 ਵਾਰ ਸੀਜ਼ਫਾਇਰ ਦਾ ਜ਼ਿਕਰ ਡੋਨਲਡ ਟਰੰਪ ਕਰ ਚੁੱਕੇ ਨੇ, ਅਮਰੀਕਾ ਦੇ ਰਾਸ਼ਟਰਪਤੀ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਡੋਨਲਡ ਟਰੰਪ ਨੂੰ ਜਾਂ ਤਾਂ ਚੁੱਪ ਕਰਵਾਓ ਜਾਂ ਫਿਰ ਭਾਰਤ ਦੇ ਵਿੱਚ ਮੈਕਡੋਨਲਡਸ ਬੰਦ ਕਰ ਦਿਓ। ਮੈਕਡੀ ਤੁਸੀਂ ਸੁਣਿਆ ਹੋਵੇਗਾ ਸ਼ਾਇਦ, ਪੀਜ਼ਾ ਬਰਗਰ ਉੱਥੋਂ ਖਾਇਆ ਵੀ ਹੋਵੇ, ਫ੍ਰੈਂਚ ਫਰਾਈਜ਼ ਜਾਂ ਬਰਗਰ।
ਪਰ ਇਹ ਪੂਰਾ ਤੁਸੀਂ ਕਹਿ ਸਕਦੇ ਹੋ ਕਿ ਆਪਣੇ ਆਪ ਦੇ ਵਿੱਚ ਜ਼ਰੂਰ ਇੱਕ ਚਰਚਾ ਦਾ ਵਿਸ਼ਾ ਬਣ ਗਿਆ ਕਿ ਆਖਿਰ ਕਿਉਂ ਮੈਕਡੋਨਲਡਸ ਤੇ ਦੂਜੇ ਪਾਸੇ ਟਰੰਪ ਦਾ ਜ਼ਿਕਰ ਕਰ ਦਿੱਤਾ ਗਿਆ ਹੈ ਜਿਹੜੇ ਦੀਪੇਂਦਰ ਹੁੱਡਾ ਨੇ ਉਹਨਾਂ ਦੇ ਵੱਲੋਂ। ਕਾਬਲੇ ਗੌਰ ਹੈ, ਇਹਦੇ ਦੋ ਮਤਲਬ ਕੱਢੇ ਜਾ ਸਕਦੇ ਨੇ। ਇੱਕ ਤਾਂ ਸਿਆਸੀ ਤੌਰ ਦੇ ਉੱਤੇ ਖੂਬ ਤੰਜ ਕੱਸੇ ਜਾ ਰਹੇ ਨੇ ਤੇ ਦੂਜੇ ਪਾਸੇ ਦੀਪੇਂਦਰ ਹੁੱਡਾ ਕਿਤੇ ਨਾ ਕਿਤੇ ਸ਼ਾਇਦ ਇਹ ਵੀ ਕਹਿੰਦੇ ਹੋਣ ਕਿ ਜਿਹੜਾ ਵਪਾਰ ਹੋ ਰਿਹਾ ਹੈ, ਵਿਦੇਸ਼ ਤੋਂ ਆ ਰਿਹਾ ਹੈ, ਤਾਂ ਉਸ ਦੇ ਉੱਤੇ ਵੀ ਜਿਹੜੀ ਰੋਕ ਉਹ ਲਗਾਈ ਜਾਵੇ। ਖੈਰ, ਦੀਪੇਂਦਰ ਹੁੱਡਾ ਹਰਿਆਣਾ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ, ਇੱਕ ਵੱਡਾ ਨਾਮ ਨੇ ਹਰਿਆਣਾ ਦੀ ਸਿਆਸਤ ਦਾ। ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੇ ਬੇਟੇ ਨੇ। ਇੱਕ ਤੇਜ਼ ਤਰਾਰ ਆਗੂ ਦੇ ਤੌਰ ਦੇ ਉੱਤੇ ਉਹਨਾਂ ਨੂੰ ਜਾਣਿਆ ਜਾਂਦਾ ਹੈ। ਰਾਹੁਲ ਗਾਂਧੀ ਦੇ ਬੇਹੱਦ ਕਰੀਬੀ ਕਹੇ ਜਾਂਦੇ ਨੇ ਔਰ ਇਸ ਵਿਚਾਲੇ ਉਹਨਾਂ ਦੀ ਸਟੇਟਮੈਂਟ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਹਨਾਂ ਨੇ ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਵਾਉਂਦੇ।
अमेरिका से। और मैं आपसे भी कहना चाहता हूं, आपको भी रास्ता चुनना होगा, या तो आंख दिखाओ या हाथ मिलाओ, या तो बातचीत करके अमेरिका से संबंध सुधारो और डोनाल्ड को चुप कराओ, डोनाल्ड का मुंह बंद कराओ, नहीं तो हिंदुस्तान में मैकडोनल्ड को बंद कराओ। अमेरिका को अधिकार नहीं है दोनों घोड़ों पे सवार होकर चलने का अधिकार नहीं। और मैं आपसे भी कहना चाहता हूं, आपको भी रास्ता चुनना होगा, या तो आंख दिखाओ या हाथ मिलाओ, या तो बातचीत करके अमेरिका से संबंध सुधारो और डोनाल्ड को चुप कराओ, डोनाल्ड का मुंह बंद कराओ, नहीं तो हिंदुस्तान में मैकडोनल्ड को बंद कराओ। अमेरिका को अधिकार नहीं है दोनों घोड़ों पे सवार होकर।
ਤਾਂ ਦੀਪੇਂਦਰ ਹੁੱਡਾ ਦੀ ਸਟੇਟਮੈਂਟ ਅਸੀਂ ਤੁਹਾਨੂੰ ਸੁਣਵਾਈ ਤੇ ਉਹ ਕਹਿ ਰਹੇ ਨੇ ਕਿ ਦਰਅਸਲ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਬਹੁਤ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਕਿ ਤਣਾਅ ਵਧਿਆ ਹੋਇਆ ਸੀ ਤੇ ਇਸ ਵਿਚਾਲੇ ਫਿਰ ਡੋਨਲਡ ਟਰੰਪ ਦਾ ਇੱਕ ਟਵੀਟ ਆਂਦਾ ਹੈ, ਅਮਰੀਕਾ ਦੇ ਰਾਸ਼ਟਰਪਤੀ ਦਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੰਡੀਆ ਪਾਕਿਸਤਾਨ ਦੋਵੇਂ ਜਿਹੜੇ ਤਿਆਰ ਹੋ ਗਏ ਨੇ ਸੀਜ਼ ਫਾਇਰ ਦੇ ਲਈ ਔਰ ਇਸ ਗੱਲ ਦਾ ਜ਼ਿਕਰ ਬਾਰ-ਬਾਰ ਕਰਦੇ ਆਏ ਨੇ ਡੋਨਲਡ ਟਰੰਪ। ਦੀਪੇਂਦਰ ਹੁੱਡਾ ਨੇ ਜ਼ਿਕਰ ਕੀਤਾ ਕਿ 28 ਵਾਰ ਉਹ ਜ਼ਿਕਰ ਕਰ ਚੁੱਕੇ ਨੇ ਔਰ ਇਸ ਦੇ ਉੱਤੇ ਜ਼ਰੂਰ ਗੌਰ ਕਰਨਾ ਚਾਹੀਦਾ ਹੈ ਕਿ ਆਖਿਰ ਕਿਉਂ ਉਹ ਵਾਰ-ਵਾਰ ਕਹਿ ਰਹੇ ਨੇ। ਹਾਲਾਂਕਿ ਉਹਨਾਂ ਨੇ ਬਿਲਕੁਲ ਫਲੋ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਜਾਂ ਤਾਂ ਡੋਨਲਡ ਟਰੰਪ ਨੂੰ ਚੁੱਪ ਕਰਵਾਓ, ਨਹੀਂ ਤਾਂ ਫਿਰ ਮੈਕਡੋਨਲਡਸ ਨੂੰ ਬੰਦ ਕਰਵਾਓ।